30,000 ਕਰੋੜ ਰੁਪਈਆ ਸਿੱਧਾ ਲੁੱਟ ਕੇ ਦੇਸ਼ ਦਾ, ਆਮ ਲੋਕਾਂ ਦਾ ਜਿਹੜਾ ਟੈਕਸ ਦਾ ਪੈਸਾ, 30,000 ਕਰੋੜ ਰੁਪਈਆ ਲੁੱਟ ਕੇ ਅੰਬਾਨੀ ਦੀ ਜੇਬ 'ਚ ਪਾਤਾ। ਉਹਦਾ ਸਵਾਲ ਨਾ ਪੁੱਛੀਏ? ਇਹ ਤਾਂ ਗੱਲ ਲੌਂਗੋਵਾਲ ਸਾਹਿਬ ਦੀ ਸਰਾਸਰ ਝੂਠ ਆ। ਇਹ ਐਸਜੀਪੀਸੀ ਤਾਂ ਸਭ ਨੂੰ ਹੀ ਪਤਾ ਹੈ ਵੀ ਕਿਹਦੇ ਅੰਡਰ ਆ ਤੇ ਐਸਜੀਪੀਸੀ ਦਾ ਪ੍ਰਧਾਨ ਕਿਹਦੀ ਜੇਬ 'ਚੋਂ ਨਿਕਲਦਾ, ਇਹ ਤਾਂ ਸਭ ਨੂੰ ਪਤਾ ਹੈ। ਜਿਵੇਂ ਮੌਸਮ ਬਦਲਦਾ ਏ, ਹੁਣ ਇਹ ਮੌਸਮ ਆ ਜਿਹੜਾ 2019 ਦਾ ਚੋਣਾਂ ਦਾ ਮੌਸਮ ਆ। ਕਈ ਨਵੀਆਂ ਪਾਰਟੀਆਂ ਆਉਣੀਆਂ ਏ ਤੇ ਜਿੱਦਣ ਚੋਣਾਂ ਚਲੀਆਂ ਜਾਣੀਆਂ, ਉਦੋਂ ਉਹ ਪਾਰਟੀਆਂ ਵੀ ਨਾਲ ਹੀ ਨਾਲ ਚੋਣਾਂ ਦੇ ਨਾਲ ਚਲੀਆਂ ਜਾਣੀਆਂ। ਇਹ ਕਈ ਪਾਰਟੀਆਂ ਬਣਨਗੀਆਂ।
ਲੁਧਿਆਣਾ ਤੋਂ ਕਾਂਗਰਸ ਦੇ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਸੁਖਪਾਲ ਖਹਿਰਾ ਵੱਲੋਂ ਦਿੱਤੇ ਗਏ ਅਸਤੀਫੇ ਤੇ ਬਿਆਨ ਦਿੱਤਾ ਹੈ। ਸਭ ਤੋਂ ਪਹਿਲਾਂ ਗੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਦਿੱਤੇ ਗਏ ਬਿਆਨ ਦੀ ਕਰਦੇ ਹਾਂ। ਬਿੱਟੂ ਦਾ ਕਹਿਣਾ ਹੈ ਕਿ ਪੰਜਾਬ ਦੇ ਕਾਂਗਰਸੀ ਸੰਸਦਾਂ ਵੱਲੋਂ ਸੰਸਦ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ ਤਾਂ ਜੋ ਨਰਿੰਦਰ ਮੋਦੀ ਨੂੰ 2014 ਵਿੱਚ ਕੀਤੇ ਗਏ ਵਾਅਦੇ ਯਾਦ ਦਿਲਾਏ ਜਾ ਸਕਣ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਸਰਕਾਰ ਵੱਲੋਂ ਰਾਫੇਲ ਡੀਲ 'ਚ ਅਨਿਲ ਅੰਬਾਨੀ ਨੂੰ ਫਾਇਦਾ ਪਹੁੰਚਾਇਆ ਗਿਆ ਅਤੇ ਫਾਇਦਾ 1 ਜਾਂ 2 ਕਰੋੜ ਦਾ ਨਹੀਂ ਬਲਕਿ 30,000 ਕਰੋੜ ਦਾ ਹੈ।
ਪ੍ਰਦਰਸ਼ਨ ਆਪੋਜੀਸ਼ਨ ਪਾਰਟੀ ਦਾ ਡਿਊਟੀ ਆ, ਆਪੋਜੀਸ਼ਨ ਪਾਰਟੀ ਦਾ ਕੰਮ ਆ, ਜਿਹੜੀ ਚੀਜ਼ ਸਰਕਾਰ ਨਹੀਂ ਕਰ ਰਹੀ, ਜੋ ਲੋਕਾਂ ਦੀ ਆਵਾਜ਼ ਆ, ਉਹ ਅਸੀਂ ਆਵਾਜ਼ ਉਠਾਈਏ। ਹੁਣ ਜਿੱਥੇ ਤੱਕ ਗੱਲ ਪਾਰਲੀਮੈਂਟ ਦੀ ਆ, ਜਿੱਦਣ ਦਾ ਸੈਸ਼ਨ ਸ਼ੁਰੂ ਹੋਇਆ, ਜਾਖੜ ਸਾਹਿਬ, ਸਾਡੇ ਸਾਰੇ ਹੀ ਪੰਜਾਬ ਦੇ ਐਮਪੀ, ਲਗਾਤਾਰ ਅਸੀਂ ਕਹਿ ਰਹੇ ਹਾਂ ਵੀ ਕਿਸਾਨ ਦੇ ਮੁੱਦਿਆਂ ਤੇ ਸਾਨੂੰ ਗੱਲ ਕਰਨ ਦਾ ਮੌਕਾ ਦਿੱਤਾ ਜਾਵੇ, ਪਰ ਅੱਜ ਤੱਕ ਕਿਸਾਨ ਦੇ ਮੁੱਦੇ ਤੇ ਉਠਾਉਣ ਦਾ ਮੌਕਾ ਨਹੀਂ ਮਿਲਿਆ। ਦੂਜੀ ਗੱਲ, ਆਪਾਂ ਰਫਾਲ, ਜਿਹੜਾ ਸਭ ਤੋਂ ਵੱਧ ਰਫਾਲ ਡੀਲ ਅੱਜ ਚੱਲ ਰਹੀ ਆ, ਉਹਦਾ ਲੋਕਾਂ ਦੇ ਮਨ 'ਚ ਸਵਾਲ ਕੀ ਨੇ? ਸਭ ਤੋਂ ਵੱਡੇ ਸਵਾਲ ਤਿੰਨ ਨੇ। ਪਹਿਲੀ ਗੱਲ ਵੀ ਜਿਹੜਾ ਡਬਲ ਏ ਨਵਾਂ ਨਾਂ ਆਇਆ ਇੱਕ, ਮੋਦੀ ਸਾਹਿਬ ਦੇ ਬੜੇ ਕਰੀਬੀ ਨੇ ਅਨਿਲ ਅੰਬਾਨੀ ਜੀ। ਅਨਿਲ ਅੰਬਾਨੀ ਨੂੰ ਇਹ ਡੀਲ ਕਿਉਂ ਦਿੱਤੀ ਗਈ, ਜਿਨ੍ਹਾਂ ਕੋਲ ਜਹਾਜ਼ ਕਾਗਜ਼ ਦਾ ਬਣਾਉਣ ਦਾ ਵੀ ਐਕਸਪੀਰੀਅੰਸ ਨਹੀਂਗਾ, ਕਾਗਜ਼ ਦਾ ਜਹਾਜ਼ ਬਣਾਉਣ ਦਾ ਵੀ ਐਕਸਪੀਰੀਅੰਸ ਨਹੀਂਗਾ। ਦੂਜੀ ਗੱਲ, ਇਹ ਕਹਿੰਦੇ ਜੀ ਐਮਰਜੈਂਸੀ ਸੀ, ਇਸ ਕਰਕੇ ਸਾਨੂੰ ਜਹਾਜ਼ ਬਹੁਤ ਜਲਦੀ ਜਿਹੜਾ ਏ ਉਹ ਮੰਗਾਉਣੇ ਸੀਗੇ, ਇਸ ਕਰਕੇ ਅਸੀਂ ਡਬਲ ਏ ਨੂੰ, ਅਨਿਲ ਅੰਬਾਨੀ ਨੂੰ ਇਹ ਡੀਲ ਦੇਤੀ, ਰਿਲਾਇੰਸ ਨੂੰ ਦੇਤੀ। ਅੱਜ 5 ਸਾਲ ਹੋ ਗਏ ਸਰਕਾਰ 'ਚ, ਇੱਕ ਜਹਾਜ਼ ਵੀ, ਜੇ ਐਮਰਜੈਂਸੀ ਸੀ, ਐਮਰਜੈਂਸੀ 'ਚ ਤੁਸੀਂ ਇਹ ਡੀਲ ਅੰਬਾਨੀ ਨੂੰ ਦਿੱਤੀ, ਕੀ ਇੱਕ ਜਹਾਜ਼ ਵੀ ਹਿੰਦੁਸਤਾਨ ਦੀ ਧਰਤੀ ਤੇ ਆਇਆ? ਸਾਡੇ ਜਿਹੜੇ ਇੰਡੀਅਨ ਮੇਕ ਇਨ ਇੰਡੀਆ ਦੀ ਗੱਲ ਕਰਦੇ ਆ, ਉਹਨਾਂ ਦਾ ਕੈਂਸਲ ਕਰਕੇ ਇਹਨਾਂ ਨੇ ਡੀਲ ਇਹਨਾਂ ਨੂੰ ਦਿੱਤੀ। ਹੁਣ ਕਹਿੰਦੇ ਜਹਾਜ਼ ਆਊਗਾ ਸਤੰਬਰ 2019 ਚ, ਹਜੇ ਇੱਕ ਵੀ ਜਹਾਜ਼ ਨਹੀਂ ਆਇਆ। ਤੀਜੀ ਗੱਲ, ਜਿਹੜਾ ਰੇਟ ਦਾ ਇੰਨਾ ਫਰਕ ਪੈ ਗਿਆ, ਜਿਹੜਾ 3 ਗੁਣਾ ਰੇਟ ਵਧਾਇਆ, 526 ਕਰੋੜ ਦਾ ਇੱਕ ਜਹਾਜ਼ ਸੀ, 526 ਕਰੋੜ ਦਾ, ਹੁਣ 1600 ਕਰੋੜ ਤੋਂ ਉੱਤੇ ਦਾ ਜਹਾਜ਼ ਹੈ ਇੱਕ, ਤੇ ਉਹ 30,000 ਕਰੋੜ ਰੁਪਈਆ ਸਿੱਧਾ ਲੁੱਟ ਕੇ ਦੇਸ਼ ਦਾ, ਆਮ ਲੋਕਾਂ ਦਾ ਜਿਹੜਾ ਟੈਕਸ ਦਾ ਪੈਸਾ 30,000 ਕਰੋੜ ਰੁਪਈਆ ਲੁੱਟ ਕੇ ਅੰਬਾਨੀ ਦੀ ਜੇਬ 'ਚ ਪਾਤਾ। ਉਹਦਾ ਸਵਾਲ ਨਾ ਪੁੱਛੀਏ।
ਪੰਜਾਬ ਦੇ ਸੰਸਦਾਂ ਵੱਲੋਂ ਕਿਸਾਨਾਂ ਦੇ ਹੱਕ ਵਿੱਚ ਆਲੂ ਲੈ ਕੇ ਕੀਤੇ ਗਏ ਪ੍ਰਦਰਸ਼ਨ ਨੂੰ ਉਹਨਾਂ ਨੇ ਸਹੀ ਦੱਸਿਆ ਅਤੇ ਨਾਲ ਹੀ ਉਹਨਾਂ ਨੇ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਵੱਲੋਂ ਮੁੱਖ ਮੰਤਰੀ ਦੇ ਘਰ ਦੇ ਬਾਹਰ ਪ੍ਰਦਰਸ਼ਨ ਕਰਨ ਸੰਬੰਧੀ ਦਿੱਤੀ ਗਈ ਸਲਾਹ ਤੇ ਬੋਲਦਿਆਂ ਕਿਹਾ ਕਿ ਹਰਸਿਮਰਤ ਕੌਰ ਬਾਦਲ ਦੇ ਕੋਲ ਫੂਡ ਪ੍ਰੋਸੈਸਿੰਗ ਮੰਤਰਾਲਾ ਹੈ, ਇਸ ਲਈ ਕਿਸਾਨਾਂ ਦੇ ਆਲੂ ਉਹਨਾਂ ਨੂੰ ਖਰੀਦਣੇ ਚਾਹੀਦੇ ਨੇ, ਨਾ ਕਿ ਉਹਨਾਂ ਦੇ ਜ਼ਖਮਾਂ ਤੇ ਨਮਕ ਛਿੜਕਣਾ ਚਾਹੀਦਾ ਹੈ।
ਜਿਹੜੀ ਤੁਸੀਂ ਗੱਲ ਕੀਤੀ ਆ ਆਲੂਆਂ ਦੀ, ਪ੍ਰਧਾਨ ਮੰਤਰੀ ਬੜੀ ਆਸ ਸੀਗੀ ਵੀ ਸਾਨੂੰ ਗੁਰਦਾਸਪੁਰ ਆਏ ਨੇ ਤੇ ਕੋਈ ਕਿਸਾਨ ਦੀ ਗੱਲ ਕਰਨਗੇ, ਕੋਈ ਫਸਲਾਂ ਦੀ ਗੱਲ ਕਰਨਗੇ, ਕੋਈ MSP ਦੀ ਗੱਲ ਕਰਨਗੇ, ਪਰ ਨਹੀਂ, ਚੁੱਪ ਕਰਕੇ ਉਸੇ ਤਰੀਕੇ ਨਾਲ ਆਪਣੀ ਜੁਮਲੇਬਾਜ਼ੀ ਕਰਕੇ ਮੁੜ ਗਏ। ਅੱਜ ਆਲੂ ਜਿਹੜਾ ਬੀ, ਜਿਹੜਾ ਦੁਨੀਆ 'ਚ, ਦੇਸ਼ 'ਚ ਜਿਹੜਾ ਆਲੂ ਦਾ ਬੀਜ ਜਾਂਦਾ, ਉਹ ਸਾਡੇ ਦੁਆਬੇ ਤੇ ਮਾਲਵੇ ਇੱਥੋਂ ਬੀਜ ਤਿਆਰ ਹੋ ਕੇ ਜਾਂਦਾ ਏ, ਤਾਂ ਆਲੂ ਦੀ ਸਾਰੀ ਜਗ੍ਹਾ ਖੇਤੀ ਹੁੰਦੀ ਆ, ਬੀਜ ਇੱਥੋਂ ਬਣਦਾ ਏ। ਤੇ ਉਸ ਕਿਸਾਨ ਨੂੰ 2-2 ਰੁਪਏ ਕਿੱਲੋ, 2-2 ਰੁਪਏ ਕਿੱਲੋ ਜਿਹੜਾ ਏ ਉਹ ਆਲੂ ਉਹਨੂੰ ਸਿੱਟਣਾ ਪੈ ਰਿਹਾ ਏ, ਤੇ ਉਹਦੀ ਆਵਾਜ਼ ਨਾ ਉਠਾਈਏ ਤੇ ਫਿਰ ਅਸੀਂ ਕਰਨ ਕੀ ਗਏ ਆ ਉੱਥੇ? ਇਸ ਕਰਕੇ ਅਸੀਂ ਇਹ ਆਵਾਜ਼ ਉਠਾਉਂਦੇ ਰਵਾਂਗੇ, ਚਾਹੇ ਉਹ ਮਿਰਚਾਂ ਹਰਸਿਮਰਤ ਕੌਰ ਨੂੰ ਲੱਗਣ, ਜਿਨ੍ਹਾਂ ਕੋਲ ਆਪ ਡੱਬਾ ਬੰਦ ਮਹਿਕਮਾ ਏ, ਤੇ ਉਹਨਾਂ ਨੂੰ ਬੜਾ ਬੁਰਾ ਲੱਗਦਾ ਏ ਜੇ ਅਸੀਂ ਕੋਈ ਪ੍ਰਦਰਸ਼ਨ ਕਰਦੇ ਆ। 2 ਦਿਨ ਰਹਿ ਗਏ, 2 ਦਿਨ ਹੋਰ ਵੀ ਪ੍ਰਦਰਸ਼ਨ ਕਰਾਂਗੇ, ਕਿਉਂ ਨਾ ਕਰੀਏ? 15-15 ਲੋਕਾਂ ਨੇ, ਲੱਖਾਂ ਨੇ ਸਾਨੂੰ ਲੋਕਾਂ ਨੇ ਬਣਾ ਕੇ ਭੇਜਿਆ, ਅਸੀਂ ਗੱਲ ਕਿਉਂ ਨਹੀਂ ਕਰਾਂਗੇ ਜੀ? ਤੁਹਾਨੂੰ ਪੁੱਛ ਕੇ ਕਰਨੀ ਹੈ, ਕਿਹਦੀ ਗੱਲ ਕਰਨੀ ਹੈ ਅਸੀਂ? ਇਸ ਕਰਕੇ ਚੰਗਾ ਹੁੰਦਾ ਹਰਸਿਮਰਤ ਕੌਰ ਸਾਨੂੰ ਸਾਰਿਆਂ ਨੂੰ ਕਹਿੰਦੇ ਵੀ ਹਾਂ, ਇਹ ਕਿਸਾਨਾਂ ਦਾ ਮੁੱਦਾ ਏ, ਵੀ ਮੈਂ ਪ੍ਰਧਾਨ ਮੰਤਰੀ ਤੋਂ ਟਾਈਮ ਲੈਣੀ ਆ, ਮੇਰੇ ਨਾਲ ਚੱਲੋ ਸਾਰੇ ਮੈਂਬਰ ਪਾਰਲੀਮੈਂਟ, ਪ੍ਰਧਾਨ ਮੰਤਰੀ ਨਾਲ ਗੱਲ ਕਰਦੇ ਆ। ਪਰ ਮੰਦਭਾਗੀ ਗੱਲ ਆ, ਹਰਸਿਮਰਤ ਕੌਰ ਜੀ ਤਾਨੇ ਮਿਹਨਿਆਂ ਤੋਂ ਸਿਵਾਏ ਉਹਨਾਂ ਨੂੰ ਕੁਝ ਆਉਂਦਾ ਨਹੀਂਗਾ।
ਸਿੱਖਿਆ ਮੰਤਰੀ OP Soni ਵੱਲੋਂ ਸਰਕਾਰੀ ਸਕੂਲਾਂ ਦੀ ਬਰਾਬਰੀ ਦੇਸੀ ਢਾਬੇ ਨਾਲ ਕਰਨ ਤੇ ਬੋਲਦਿਆਂ ਉਹਨਾਂ ਕਿਹਾ ਕਿ ਸਰਕਾਰ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਲੈ ਕੇ ਗੰਭੀਰ ਹੈ ਅਤੇ ਇਸ ਦਿਸ਼ਾ ਵਿੱਚ ਵੀ ਕਈ ਕਦਮ ਉਠਾਏ ਜਾ ਰਹੇ ਨੇ।
ਨਾ ਕਿਤੇ ਜਿਹੜੀ ਉਹਨਾਂ ਦੀ ਮਨਸ਼ਾ ਸੀ, ਇਹ ਕਹਿਣ ਦੀ ਗੱਲ ਸੀ ਵੀ ਜਿਹੜੇ ਪ੍ਰਾਈਵੇਟ ਸਕੂਲ ਨੇ ਉਹਨਾਂ ਵਿੱਚ AC ਲੱਗੇ ਹੋਏ ਨੇ, ਉਹਨਾਂ ਦੇ ਵਿੱਚ ਬਹੁਤ ਵਧੀਆ ਜਿਹੜੇ ਪ੍ਰਬੰਧ ਕੀਤੇ ਹੋਏ ਨੇ, ਤੇ ਉਸ ਤਰੀਕੇ ਨਾਲ ਜਿਹੜੇ ਸਰਕਾਰੀ ਸਕੂਲ ਨੇ ਸਾਡੇ ਉਨੇ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਉਹ ਪ੍ਰਬੰਧ ਨਹੀਂ ਗੇ। ਮਨਸ਼ਾ ਉਹਨਾਂ ਦੀ, ਜੋ ਉਹਨਾਂ ਦਾ ਕਹਿਣ ਦਾ, ਜੋ ਮੈਂ ਪੜ੍ਹਿਆ ਏ, ਸੁਣਿਆ ਏ, ਉਹਨਾਂ ਦੀ ਇਹੀ ਆ ਵੀ ਸਾਨੂੰ ਜਿਹੜਾ ਸਰਕਾਰੀ ਸਕੂਲਾਂ ਦੇ ਮਿਆਰ ਆ, ਜੇ ਅਸੀਂ ਆਮ ਬੱਚਿਆਂ ਦੀ ਗੱਲ ਕਰਦੇ ਹਾਂ, ਗਰੀਬਾਂ ਦੇ ਬੱਚਿਆਂ ਦੀ ਗੱਲ ਕਰਦੇ ਹਾਂ, ਜੇ ਸਰਕਾਰ ਪਿੰਡਾਂ ਦੇ ਸਕੂਲਾਂ ਦੀ ਗੱਲ ਕਰਦੇ ਹਾਂ, ਉਹਨਾਂ ਦੇ ਮਿਆਰ ਵੀ ਆ ਜਿਹੜੇ ਉਹ ਜ਼ਰੂਰ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਚੱਕਣੇ ਚਾਹੀਦੇ ਆ।
ਪਰ ਐਮਪੀ ਸਾਹਿਬ, ਸਰਕਾਰ ਤੁਹਾਡੀ ਆ, ਸਰਕਾਰ ਤੁਹਾਡੀ ਨੇ ਚੱਕਣੇ ਆ ਇਹ ਜਿਹੜੇ ਮੁੱਦੇ ਨੇ ਜਾਂ ਕੋਈ ਸਕੂਲ ਆ ਉਹਨੂੰ।
ਨਹੀਂ ਬਈ, ਉਹ ਕਿਸੇ ਨੂੰ ਥੋੜ੍ਹੀ ਕਹਿ ਰਹੇ ਨੇ, ਉਹ ਕਿਸੇ ਨੂੰ ਥੋੜ੍ਹੀ ਕਹਿ ਰਹੇ ਵੀ ਤੁਸੀਂ ਕਰੋ।
ਜੀ।
ਉਹ ਤਾਂ ਇੱਕ ਗੱਲ ਕਰ ਰਹੇ ਆ, ਹਾਂ ਵੀ ਸਾਨੂੰ ਇਹਨਾਂ ਦੇ ਮਿਆਰ ਅਸੀਂ ਚੱਕਣ, ਸਮਾਰਟ ਸਕੂਲ ਅਸੀਂ ਬਣਾ ਰਹੇ ਹਾਂ ਵੀ ਇਹਨਾਂ ਨੂੰ ਹੋਰ ਵਧੀਆ ਬਣਾਈਏ। ਉਹ ਕਿਸੇ ਨੂੰ ਥੋੜ੍ਹੀ ਕਹਿ ਰਹੇ ਨੇ ਵੀ ਤੂੰ ਕੋਈ ਕਰੇ ਕੋਈ, ਉਹ ਕਹਿ ਆਪ ਨੂੰ ਹੀ ਰਹੇ ਆ ਵੀ ਹਾਂ ਸਾਡੀ ਅੱਜ ਦੀ ਪੋਜੀਸ਼ਨ ਇਹ ਆ ਤੇ ਇਹਨੂੰ ਅਸੀਂ ਕਿਸ ਤਰੀਕੇ ਨਾਲ ਸੁਧਾਰ ਕਰਨਾ, ਕਿਸ ਤਰੀਕੇ ਨਾਲ ਇੰਪਰੂਵਮੈਂਟ ਕਰਨਾ, ਉਹਦੀ ਉਹ ਗੱਲ ਕਰ ਰਹੇ ਆ।
ਇੱਕ ਹੋਰ ਹੈ ਜੀ, ਪ੍ਰਾਈਵੇਟ ਸਕੂਲਾਂ ਦਾ ਜਿਹੜਾ ਉਹ ਕਾਫੀ ਮਨਮਰਜ਼ੀ ਕਰਦੇ ਨੇ, ਫੀਸਾਂ ਵਸੂਲਦੇ ਨੇ, ਉਹਦੇ ਤੇ ਵੀ ਕੋਈ ਗੱਲਬਾਤ ਕੀਤੀ ਜਾਊਗੀ ਤੁਹਾਡੇ?
ਦੇਖੋ, ਤੁਸੀਂ ਇਹ ਬਹੁਤ ਵੱਡੀ ਤੇ ਵਧੀਆ ਮੁੱਦਾ ਤੁਸੀਂ ਚੱਕਿਆ। ਜਦੋਂ ਵੀ ਐਡਮਿਸ਼ਨਾਂ ਆਉਂਦੀਆਂ ਇਹ ਬਹੁਤ ਵੱਡੇ ਮੁੱਦੇ ਉੱਭਰ ਕੇ ਆਉਂਦੇ ਆ। ਇਹ ਤੇ ਬੜੀਆਂ ਕਮੇਟੀਆਂ ਬਣੀਆਂ ਏ, ਬੜਾ ਕੁਝ ਬਣਿਆ, ਪਰ ਮੈਨੂੰ ਪੂਰੀ ਆਸ ਆ ਵੀ ਜਿਹੜਾ ਇਸ ਵਾਰ ਜਦੋਂ ਮਾਰਚ ਦਾ ਮਹੀਨਾ ਆਏਗਾ, ਜਦੋਂ ਇਹ ਐਡਮਿਸ਼ਨਾਂ ਸ਼ੁਰੂ ਹੋ ਜਾਣਗੀਆਂ, ਇਸ ਵਾਰ ਜਿਹੜੇ ਸਾਡੇ ਸੈਕਟਰੀ ਨੇ ਐਜੂਕੇਸ਼ਨ ਦੇ ਤੇ ਮੰਤਰੀ ਨੇ, ਉਹ ਬੜਾ ਇਸ ਵਿੱਚ ਬੜੇ ਡੂੰਘੇ ਤਰੀਕੇ ਨਾਲ ਇਨਵੋਲਵ ਵੀ ਨੇ ਤੇ ਮੈਨੂੰ ਉਮੀਦ ਆ ਵੀ ਉਹ ਕੰਮ ਇਸ ਵਾਰ ਬੜਾ ਸਖਤੀ ਨਾਲ ਲਿਆ ਜਾਊਗਾ ਜਿਹੜੀਆਂ ਮਨਮਰਜ਼ੀ ਜਿਹੜੇ ਪ੍ਰਾਈਵੇਟ ਸਕੂਲਾਂ ਵਾਲੇ ਕਰਦੇ ਆ।
ਇਸ ਦੇ ਨਾਲ ਹੀ ਸੁਖਪਾਲ ਖਹਿਰਾ ਅਤੇ HS Phoolka ਵੱਲੋਂ ਦਿੱਤੇ ਗਏ ਅਸਤੀਫੇ ਤੇ ਵੀ ravneet bittu ਵੱਲੋਂ ਆਪਣਾ ਪ੍ਰਤੀਕਰਮ ਦਿੱਤਾ ਗਿਆ।
ਦੇਖੋ, ਮੌਸਮ ਆ, ਜਿਵੇਂ ਮੌਸਮ ਬਦਲਦਾ ਏ, ਹੁਣ ਇਹ ਮੌਸਮ ਆ ਜਿਹੜਾ 2019 ਦਾ ਚੋਣਾਂ ਦਾ ਮੌਸਮ ਆ। ਕਈ ਨਵੀਆਂ ਪਾਰਟੀਆਂ ਆਉਣੀਆਂ ਏ ਤੇ ਜਿੱਦਣ ਚੋਣਾਂ ਚਲੀਆਂ ਜਾਣੀਆਂ ਉਦੋਂ ਉਹ ਪਾਰਟੀਆਂ ਵੀ ਨਾਲ ਹੀ ਨਾਲ ਚੋਣਾਂ ਦੇ ਨਾਲ ਚਲੀਆਂ ਜਾਣੀਆਂ, ਇਹ ਕਈ ਪਾਰਟੀਆਂ ਬਣਨਗੀਆਂ। ਦੇਖੋ, ਇਹ ਤਾਂ ਗੱਲ ਲੌਂਗੋਵਾਲ ਸਾਹਿਬ ਦੀ ਸਰਾਸਰ ਝੂਠ ਆ। ਇਹ SGPC ਤਾਂ ਸਭ ਨੂੰ ਹੀ ਪਤਾ ਹੈ ਵੀ ਕਿਹਦੇ ਅੰਡਰ ਆ ਤੇ SGPC ਦਾ ਪ੍ਰਧਾਨ ਕਿਹਦੀ ਜੇਬ ਚੋਂ ਨਿਕਲਦਾ, ਇਹ ਤਾਂ ਸਭ ਨੂੰ ਪਤਾ। ਇਹ ਗੱਲ ਕਹਿਣੀ ਤੇ ਮੈਂ ਸਮਝਦਾ ਬਹੁਤ ਇੱਕ ਹਾਸੋਹੀਣ ਗੱਲ ਕਰਨ ਬਰਾਬਰ ਆ। ਪਰ ਜਿੱਥੇ ਤੱਕ ਫੂਲਕਾ ਸਾਹਿਬ ਦੀ ਗੱਲ ਕੀਤੀ ਆ, ਦੇਖੋ ਫੂਲਕਾ ਸਾਹਿਬ ਸਿਆਣੇ ਨੇ, ਬੜੇ ਸੀਨੀਅਰ ਨੇ, ਉਹਨਾਂ ਨੇ ਸੁਪਰੀਮ ਕੋਰਟ 'ਚ ਚਾਹੇ 84 ਦੇ ਕੇਸ ਹੋਣ ਚਾਹੇ ਹੋਰ ਹੋਣ, ਬੜੇ ਗੰਭੀਰਤਾ ਨਾਲ ਉਹਨਾਂ ਨੇ ਚੱਕੇ ਨੇ। ਪਰ ਮੇਰੀ ਦੇਖੋ ਇੱਕ ਸਿਆਸਤ ਦੇ ਤੌਰ ਤੇ ਜਿਵੇਂ ਗੱਲ ਕਰਾਂ, ਹੁਣ ਮੈਂ ਸਮਝਦਾ ਸਿਆਸਤ ਵੱਲ ਉਹਨਾਂ ਨੂੰ, ਪੰਜਾਬ ਦੇ ਵੱਲ ਉਹਨਾਂ ਨੂੰ ਮੂੰਹ ਨਹੀਂ ਕਰਨਾ ਚਾਹੀਦਾ, ਕਿਉਂਕਿ ਜੋ ਵਿਸ਼ਵਾਸ ਉਹਨਾਂ ਦਾ ਸੀ, ਜੋ ਲੁਧਿਆਣੇ ਦੇ ਲੋਕਾਂ ਨਾਲ, ਦਾਖੇ ਦੇ ਲੋਕਾਂ ਨਾਲ ਉਹਨਾਂ ਨੇ ਜੋ ਵਿਸ਼ਵਾਸ ਤੋੜਿਆ ਏ, ਕਿਉਂਕਿ ਇੰਨੀਆਂ ਵੋਟਾਂ ਲੈ ਕੇ ਜਾਣਾ ਇੱਕ ਰਿਕਾਰਡ ਤੋੜ ਵੋਟਾਂ ਨਾਲ ਤੇ ਵੋਟ ਪਾਉਣਾ, ਲੋਕ ਸਭ ਕੁਝ ਆਪਣਾ ਅਰਪਿਤ ਕਰਤਾ, ਮਤਲਬ ਵੋਟ ਦਾ ਮਤਲਬ ਇਹ ਹੁੰਦਾ, ਤੇ ਉਹਨਾਂ ਨੇ ਕਦੇ ਆ ਕੇ ਬਾਤ ਵੀ ਨਹੀਂ ਪੁੱਛੀ। ਤੇ ਇਸ ਕਰਕੇ ਉਹਨਾਂ ਨੂੰ ਠੀਕ ਆ ਮੀਡੀਆ 'ਚ ਸਿਆਸਤ ਕਰਨੀ ਚਾਹੀਦੀ ਆ, ਕੋਰਟ 'ਚ ਆਪਣੇ ਕੰਮ ਕਰਨਾ ਚਾਹੀਦਾ ਏ, ਹੋਰ ਗੱਲ ਧਾਰਮਿਕ ਦੇ ਉਹ ਗੱਲਾਂ ਕਰਨ, ਪਰ ਇਸ ਗੱਲ 'ਚ ਉਹਨਾਂ ਨੇ ਮਨ ਲੋਕਾਂ ਦਾ ਤੋੜਿਆ। ਚਾਹੇ ਪਹਿਲਾਂ MP ਦੀ ਇਲੈਕਸ਼ਨ ਹੋਵੇ, ਉਦੋਂ ਬਾਅਦ MLA ਬਣ ਗਏ, ਫਿਰ CLP leader ਬਣ ਗਏ, ਫਿਰ ਹੌਲੀ ਹੌਲੀ ਹਰ ਚੀਜ਼ ਤੋਂ ਅਸਤੀਫਾ ਦਿੰਦੇ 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 ਨਿਕਲ ਗਏ। ਕਿਉਂਕਿ ਇਹ ਕੰਮ ਕਰਨੇ ਬੜੇ ਔਖੇ ਆ, ਲੋਕਾਂ 'ਚ ਰਹਿਣਾ, ਪਰਿਵਾਰ ਛੱਡ ਕੇ, ਕਾਰੋਬਾਰ ਕੰਮ ਛੱਡ ਕੇ, ਇਹ ਹਰੇਕ ਦੇ ਵੱਸ ਦੀ ਗੱਲ ਨਹੀਂ। ਮੈਨੂੰ ਲੱਗਦਾ ਇਹ ਫੂਲਕਾ ਸਾਹਿਬ ਨੂੰ ਮਾਫਕ ਨਹੀਂਗਾ।
ਸੋ ਬਹੁਤ ਸਾਰੇ ਅਜਿਹੇ ਮੁੱਦੇ ਨੇ ਜਿਨ੍ਹਾਂ ਦੇ ਨਾਲ ਲੋਕਾਂ ਦਾ ਨੁਕਸਾਨ ਹੋ ਰਿਹਾ ਹੈ। ਅਜਿਹੇ ਵਿੱਚ ਇਹਨਾਂ ਮੰਤਰੀਆਂ ਤੇ ਲੀਡਰਾਂ ਵੱਲੋਂ ਸਿਰਫ ਤੇ ਸਿਰਫ ਬਿਆਨ ਦਾਗੇ ਜਾ ਰਹੇ ਨੇ। ਜੇਕਰ ਗੱਲ ਗਰਾਊਂਡ ਜ਼ੀਰੋ ਦੀ ਕੀਤੀ ਜਾਵੇ ਤਾਂ ਗਰਾਊਂਡ ਜ਼ੀਰੋ ਤੇ ਕੋਈ ਵੀ ਕੰਮ ਕਿਸੇ ਵੀ ਲੀਡਰ ਵੱਲੋਂ ਨਹੀਂ ਕੀਤਾ ਜਾ ਰਿਹਾ। ਕਿਸ ਦੇ ਵਿੱਚ ਕਿੰਨਾ ਕੁ ਦਮ ਹੈ, ਪਤਾ ਤਾਂ ਉਦੋਂ ਲੱਗੂ ਜਦੋਂ ਇਹ ਧਰਤੀ ਤੇ ਰਹਿ ਕੇ ਖੁਦ ਲੋਕਾਂ ਦੇ ਨਾਲ ਲੱਗ ਕੇ ਕੰਮ ਕਰਨਗੇ, ਨਹੀਂ ਤਾਂ ਸਿਆਸਤ ਹੋ ਰਹੀ ਹੈ ਅਤੇ ਹੁੰਦੀ ਹੀ ਰਹੇਗੀ, ਜਿਸ ਦਾ ਆਮ ਜਨਤਾ ਨੂੰ ਨੁਕਸਾਨ ਹੀ ਨੁਕਸਾਨ ਹੈ। ਲੁਧਿਆਣਾ ਤੋਂ ਸੰਜੇ ਸੈਣੀ, Punjabi lok channel.